ਬਿਜਲੀ ਤੇ ਆਪਾਂ ਕਿੰਨੇ ਡਿਪੈਂਡ ਆ, ਇਹ ਸਪੇਨ ਵਾਲਿਆਂ ਨੇ ਤਾਂ ਦੇਖ ਹੀ ਲਿਆ। ਜਦੋਂ ਸਡਨਲੀ ਕੀ ਹੋਇਆ ਕਿ ਲੋਕ ਆਪਦੇ ਘਰ ਤੋਂ ਦਸ ਘੰਟੇ ਦੂਰ ਸੀ ਤੇ ਬਲੈਕ ਆਊਟ ਹੋ ਗਿਆ, ਸਾਰੀ ਬਿਜਲੀ ਉੱਡ ਗਈ ਸਪੇਨ ਦੇ ਆਸੇ-ਪਾਸੇ, ਪੁਰਤਗਾਲ 'ਚ ਵੀ, ਫਰਾਂਸ ਦੇ ਵਿੱਚ ਵੀ ਕੁਝ ਹਿੱਸਿਆਂ 'ਚ। ਤੇ ਲੋਕ ਆਪਦੇ ਘਰਾਂ ਤੋਂ ਦਸ ਘੰਟੇ ਦੂਰ ਸੀ, ਟ੍ਰੇਨਾਂ ਰੁਕ ਗਈਆਂ। ਇਹ ਤੁਸੀਂ ਦੇਖ ਰਹੇ ਹੋ ਵੀਡੀਓ, ਰੈੱਡ ਲਾਈਟ ਜਿਹੜੀਆਂ ਆਪਣੀਆਂ ਬੱਤੀਆਂ ਕੰਮ ਨਹੀਂ ਕਰ ਰਹੀਆਂ ਤੇ ਲੋਕ ਕਿਵੇਂ ਭੀੜ ਹੋ ਗਈ, ਮਾਲ ਬੰਦ ਹੋ ਗਏ, ਸਾਰਾ ਕੁਛ ਹਨਾ, ਰੈਸਟੋਰੈਂਟ ਵਗੈਰਾ। ਲੋਕ ਪੈਨਿਕ ਹੋ ਕੇ ਗਰੋਸਰੀ ਸਟੋਰਾਂ ਤੇ ਚਲੇ ਗਏ ਵੀ ਸਮਾਨ ਖਰੀਦ ਲਈਏ, ਲਾਈਟ ਕਦੋਂ ਕੀ ਪਤਾ ਕਦੋਂ ਆਊ। ਤੇ ਲੋਕ ਉੱਥੇ ਜਾ ਕੇ ਕਾਰਡ ਨਹੀਂ ਚੱਲ ਰਹੇ ਕਿਉਂਕਿ ਮਸ਼ੀਨਾਂ ਨਹੀਂ ਚੱਲ ਰਹੀਆਂ। ਕਾਰਾਂ 'ਚ ਪਵਾਉਣ ਲਈ ਗੈਸ ਚਾਹੀਦੀ ਆ, ਪੈਟਰੋਲ ਪੰਪ ਨਹੀਂ ਚੱਲ ਰਹੇ। ਉੱਪਰੋਂ ਕੈਸ਼ ਵਾਲੀ ਮਸ਼ੀਨ ਏਟੀਐਮ ਏਟੀਐਮ ਨਹੀਂ ਚੱਲ ਰਹੇ, ਫੋਨ ਨਹੀਂ ਚੱਲ ਰਹੇ ਸੀ, ਟਾਵਰ ਬੰਦ ਹੋ ਗਏ। ਕਿੰਨਾ ਕੁਛ ਬਿਜਲੀ ਤੇ ਚੱਲ ਰਿਹਾ, ਵਾਈਫਾਈ ਐਵਰੀਥਿੰਗ ਬੰਦ ਹੋ ਗਿਆ ਸੀਗਾ, ਪੂਰਾ ਬਲੈਕ ਆਊਟ। ਬੇਸ਼ੱਕ ਬਿਜਲੀ ਆ ਗਈ, ਪਰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਸੀ ਵੀ ਬਲੈਕ ਆਊਟ ਹੋਇਆ ਕਿਉਂ ਸੀ। ਤੇ ਲੋਕਾਂ ਦਾ ਹਸ਼ਰ ਦੇਖਣ ਵਾਲਾ ਸੀਗਾ। ਵੀਡੀਓ ਆਈਆਂ ਜਿਹੜੀਆਂ ਸਾਹਮਣੇ, ਕਿੰਨਾ ਡਿਪੈਂਡ ਆ ਬਿਜਲੀ ਤੇ ਆਪਾਂ ਨੂੰ ਹੁਣ ਪਤਾ ਲੱਗਿਆ ਵੀ ਸਾਰਾ ਕੁਝ ਹੀ ਬਿਜਲੀ ਤੇ A to Z। ਹਸਪਤਾਲਾਂ 'ਚ ਜਿਹੜੇ ਮਰੀਜ਼ ਪਏ ਸੀਗੇ, ਉਹਨਾਂ ਦੇ ਆਪਰੇਸ਼ਨ ਉੱਥੇ ਰੋਕਣੇ ਪਏ, ਫਲਾਈਟ ਸਾਰੀਆਂ ਕੈਂਸਲ ਕਰਨੀ ਪਈਆਂ, ਟ੍ਰੇਨਾਂ ਰੁਕ ਗਈਆਂ, ਸਾਰਾ ਕੁਝ ਹੀ ਰੁਕ ਗਿਆ। ਸੋ ਸਪੇਨ ਵਾਲੇ ਲੋਕ ਤਾਂ ਹੀ ਕਹਿੰਦੇ ਹੋਣਗੇ।
ਬਿੱਲ ਪੂਰਾ ਨਹੀਂ ਕਰੇਗਾ ਉਹ। ਬਿਜਲੀ ਨਹੀਂ ਆਉਂਦੀ ਭੈਣ ਨੂੰ।